ਇਸ ਵੇਲੇ ਆਪ ਦੇ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਹੱਥਾਂ ਦੇ ਵਿੱਚ ਤਖਤੀਆਂ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਲੰਧਰ ਦੇ ਵਿੱਚ ਪ੍ਰਗਟ ਸਿੰਘ ਦੀ ਰਿਹਾਇਸ਼ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਪ ਨੇ ਕਾਂਗਰਸ ਤੇ ਗੰਭੀਰ ਇਲਜ਼ਾਮ ਲਗਾਏ ਨੇ, ਜ਼ਿਕਰ ਕੀਤਾ ਹੈ ਕਿ ਕਾਂਗਰਸ ਦੇ ਵੱਲੋਂ ਵੀਡੀਓ ਐਡਿਟ ਕਰਕੇ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਦਰਅਸਲ ਆਤਿਸ਼ੀ ਦੀ ਇੱਕ ਵੀਡੀਓ ਹੈ, ਸਾਬਕਾ ਸੀਐਮ ਦਿੱਲੀ ਦੇ ਜੋ ਨੇ ਆਤਿਸ਼ੀ, ਉਸ ਤੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਜ਼ਿਕਰ ਹੋ ਰਿਹਾ ਹੈ ਕਿ ਗੁਰੂ ਸਾਹਿਬ ਦਾ ਜੋ ਅਪਮਾਨ ਹੈ ਉਹਨਾਂ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਆਪ ਦੇ ਵੱਲੋਂ ਇਹ ਸਾਰਾ ਕੁਝ ਨਕਾਰਿਆ ਜਾ ਰਿਹਾ ਹੈ। ਉਧਰ ਹੀ ਆਮ ਆਦਮੀ ਪਾਰਟੀ ਹੁਣ ਜਲੰਧਰ ਦੇ ਵਿੱਚ, ਜਲੰਧਰ ਕੈਂਟ 'ਚ ਉਹਨਾਂ ਦੇ ਵੱਲੋਂ ਰਿਹਾਇਸ਼ ਜੋ ਹੈ ਪ੍ਰਗਟ ਸਿੰਘ ਦੀ, ਉਸ ਦਾ ਘੇਰਾਓ ਕੀਤਾ ਗਿਆ ਹੈ ਤੇ ਇਸ ਘਿਰਾਓ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸ ਦੇ ਉੱਤੇ ਕਈ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਤਸਵੀਰਾਂ ਜਲੰਧਰ ਦੀਆਂ ਤੁਹਾਨੂੰ ਦਿਖਾ ਰਿਹਾ, ਕਾਂਗਰਸ ਦੇ ਵੱਲੋਂ ਐਡੀਟਿਡ ਵੀਡੀਓ ਸ਼ੇਅਰ ਕੀਤੀਆਂ ਜਾ ਰਹੀਆਂ, ਇਸ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਜ਼ਿਕਰ ਹੈ ਕਿ ਗੁਰੂ ਸਾਹਿਬਾਨਾਂ ਦਾ ਅਪਮਾਨ ਕਾਂਗਰਸ ਕਰ ਰਹੀ ਹੈ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਜ਼ਬਰਦਸਤ ਪ੍ਰਦਰਸ਼ਨ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਵੱਲੋਂ ਇਹ ਜੋ ਐਡੀਟਿਡ ਵੀਡੀਓ ਨੇ ਉਹ ਜਾਰੀਆਂ ਕੀਤੀਆਂ ਜਾ ਰਹੀਆਂ ਨੇ, ਇਸ ਦਾ ਇਲਜ਼ਾਮ ਲੱਗ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਹੋ ਰਹੇ ਨੇ। ਪਠਾਨਕੋਟ ਦੇ ਵਿੱਚ ਅਸ਼ਵਨੀ ਸ਼ਰਮਾ ਦੇ ਘਰ ਦੇ ਬਾਹਰ ਦਾ ਘਿਰਾਓ ਕੀਤਾ ਗਿਆ। ਉੱਥੇ ਹੀ ਕਈ ਹੋਰ ਵੀ ਐਸੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਘਿਰਾਓ ਲਗਾਤਾਰ ਕੀਤਾ ਜਾ ਰਿਹਾ ਹੈ। ਭੁਲੱਥ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਘਰ ਦਾ ਜੋ ਘਿਰਾਓ ਹੈ ਕੀਤਾ ਗਿਆ। ਲਗਾਤਾਰ ਇਸ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਜੋ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਸਿਰਫ ਇਹ ਐਡੀਟਿਡ ਵੀਡੀਓਜ਼ ਨੇ ਜੋ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ। ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ, ਜਿੱਥੇ ਆਮ ਆਦਮੀ ਪਾਰਟੀ ਦਾ ਇਹ ਪ੍ਰਦਰਸ਼ਨ ਨਜ਼ਰ ਆ ਰਿਹਾ ਹੈ, ਰੋਸ ਜੋ ਹੈ ਜਤਾਇਆ ਜਾ ਰਿਹਾ ਹੈ। ਹੱਥਾਂ ਦੇ ਵਿੱਚ ਤਖਤੀਆਂ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਲੰਧਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਪ੍ਰਗਟ ਸਿੰਘ ਦੀ ਰਿਹਾਇਸ਼ ਦੇ ਬਾਹਰ ਇਹ ਰੋਸ ਪ੍ਰਦਰਸ਼ਨ ਹੋ ਰਿਹਾ ਹੈ। ਆਮ ਆਦਮੀ ਪਾਰਟੀ ਨੇ ਕਾਂਗਰਸ ਉੱਤੇ ਕਈ ਗੰਭੀਰ ਇਲਜ਼ਾਮ ਲਗਾਏ ਨੇ ਤੇ ਜ਼ਿਕਰ ਕੀਤਾ ਹੈ ਕਿ ਕਾਂਗਰਸ ਦੇ ਵੱਲੋਂ ਹੀ ਇਹ ਵੀਡੀਓਜ਼ ਐਡਿਟ ਕੀਤੀਆਂ ਜਾ ਰਹੀਆਂ ਤੇ ਸ਼ੇਅਰ ਕੀਤੀਆਂ ਜਾ ਰਹੀਆਂ।
ਉਹ ਯਾਰ, ਮੈਨੂੰ ਮਿਲ ਤਾਂ ਲੈਣ ਦਿਓ ਮੇਰੇ ਘਰੇ।
ਨਹੀਂ, ਆਓ, ਤੁਹਾਨੂੰ ਮਿਲਾਉਂਦੇ ਅਸੀਂ, ਦੋ ਚਾਰ ਬੰਦੇ ਲੈ ਆਉਂਦੇ ਸਰ।
ਯਾਰ, ਗੱਲ ਤਾਂ ਸੁਣ ਲਓ, ਜਦੋਂ ਉਹ ਗੱਲ ਤਾਂ ਸੁਣ ਲਓ।
ਬੁਲਾ ਲਓ ਦੋ ਚਾਰ ਬੰਦੇ, ਦੋ ਚਾਰ
ਬਹੁਤ ਧਰਨੇ ਲੱਗੇ ਸੀ, ਪਤਾ ਨਾ? ਤਾਂ ਫਿਰ ਮੈਨੂੰ ਕੀ ਪ੍ਰੋਬਲਮ ਹੈ ਯਾਰ? ਨਹੀਂ, ਕੋਈ ਗੱਲ ਨਹੀਂ। ਮੈਂ ਤਾਂ ਜਦੋਂ ਧਰਨੇ ਵਾਲੇ ਆਉਂਦੇ, ਮੈਂ ਚਾਹ ਚੂ ਪਿਲਾਉਣਾ ਹੁੰਦਾ ਇਹਨਾਂ ਨੂੰ। ਲਿਆਓ, ਚਾਹ ਚੂ ਪਿਲਾਈਏ ਇਹਨਾਂ ਨੂੰ, ਚਾਹ ਚੂ ਪਿਲਾਈਏ, ਲਿਆਓ।
ਮੈਂ ਲੈ ਆਉਣਾ, ਤੁਸੀਂ ਆਓ ਅੰਦਰ। ਚਲੋ, ਲੈਣ ਦੇ, ਡਿਪਟੀ ਸਾਹਿਬ ਕਹਿੰਦੇ ਲੈਣ ਦੇ, ਲੈਣ ਦੇ।
ਡਿਪਟੀ ਸਾਹਿਬ ਵੱਲੋਂ ਕਿਹਾ
ਉਸ ਵੀਡੀਓ ਨੂੰ, ਜਿਹੜੀ ਗਲਤ ਵੀਡੀਓ, ਟੈਂਪਰਿੰਗ ਕੀਤੀ ਗਈ ਵੀਡੀਓ ਹੈ, ਉਹਨੂੰ ਜੋ ਉਹਨਾਂ ਨੇ ਵਾਇਰਲ ਕਰਕੇ ਲੋਕਾਂ ਤੱਕ ਪਹੁੰਚਾਇਆ ਹੈ, ਘਟੀਆ ਹਰਕਤ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਅਸੀਂ ਇੱਥੇ ਆਏ ਹੈਗੇ ਹਾਂ।
ਨਹੀਂ ਮਾਮਲਾ ਦਰਜ ਹੁੰਦਾ?
ਨੰਬਰ 2, ਦੂਜੀ ਦੀ ਗੱਲ ਹੈਗੀ ਹੈ ਕਿ ਅੱਜ ਅਗਰ ਮੁੱਦਾ ਗੱਲ ਕਰਨ ਦਾ ਹੈਗਾ ਤੇ ਆਪੋਜੀਸ਼ਨ ਚਾਹੀਦਾ ਕਿ ਵਿਕਾਸ ਦੀ ਗੱਲ ਕਰਨ, ਲੋਕਾਂ ਦੇ ਜਿਹੜਾ ਭਲੇ ਦੀ ਗੱਲ ਕਰਨ, ਪਰ ਕੋਈ ਉਹਨਾਂ ਨੂੰ ਕੋਈ ਮੁੱਦਾ ਨਹੀਂ ਮਿਲ ਰਿਹਾ ਹੈਗਾ।
भगत जी, अगर बात की जाए तो एफआईआर जो दर्ज की गई है, उसमें किनके नाम है, ये बता दीजिए जरा।
ਕਿਹੜੀ ਐਫਆਈਆਰ? ਮਿਸ਼ਰਾ ਦੇ ਖਿਲਾਫ ਕੀਤੀ ਹੈ PUNJAB ਵਾਲਿਆਂ ਨੇ।
और ये प्रगट सिंह या सुखपाल खैरा का भी नाम है इसमें?
ਕਿਉਂਕਿ ਸ਼ੁਰੂ ਇਹ इन लोगों ने ਜੋ ਵਾਇਰਲ ਕੀ ਹੈ, ਆਗੇ ਔਨਵਰਡ ਕੀਤੀ ਹੈਗੀ ਹੈ, ਉਹਦੇ ਬਾਰੇ ਜਿਹੜੀ ਜਾਂਚ ਕਰਕੇ ਉਹਨੂੰ ਕਾਰਵਾਈ ਸਰਕਾਰ ਉਹ ਵੀ ਕਰੇਗੀ।
इनका नाम है, इनका घेराव कर रहे हैं, इनका नाम है क्या? प्रगट सिंह का नाम है, सुखपाल खैरा का नाम है एफआईआर में।
ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜੋ ਹੈ ਅਸੀਂ ਆਏ ਹੈਗੇ ਹਾਂ ਕਿ ਇਹਨਾਂ ਲੋਕਾਂ ਨੇ ਇਹਨਾਂ ਦੇ ਇਹ ਮੰਗ ਕਰਨ ਵਾਸਤੇ ਆਏ ਹਾਂ ਕਿ ਜਿਹੜਾ ਵਾਇਰਲ ਕੀਤੀ ਹੈ, ਵਾਇਰਲ ਕਰਨਾ ਵੀ ਕ੍ਰਾਈਮ ਹੈਗਾ, ਇਹਨਾਂ ਵਾਇਰਲ ਕੀਤੀ ਹੈ।
ਪ੍ਰਸ਼ਾਸਨ ਕੋਲੋਂ ਮੰਗ
ਤੁਸੀਂ ਕਹਿ ਰਹੇ ਹੋ ਟੈਂਪਰਡ ਹੈ ਵੀਡੀਓ, ਪਰ ਜਿਹੜੀ ਹਾਊਸ ਦੇ ਵਿੱਚ ਕਾਰਵਾਈ ਹੋਈ
ਇਹ ਜਾਂਚ ਹੋ ਗਈ ਹੈ।
ਜਿਹੜੀ ਹਾਊਸ ਦੇ ਦਿੱਲੀ ਹਾਊਸ ਦੇ ਵਿੱਚ ਜਿਹੜੀ ਦਿੱਲੀ ਹਾਊਸ ਦੇ ਵਿੱਚ ਕਾਰਵਾਈ ਹੋਈ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਲੋਕਲ ਸੀਪੀ ਨੇ ਕਹੀ ਹੈਗੀ ਹੈ। ਦੇਖੋ, ਉਹਦੇ ਬਾਰੇ ਜਿਹੜੀ ਹੈਗੀ ਨਾ, ਉਹ it is matter of verification ਹੈਗਾ, ਦੇਖਾਂਗੇ।
ਦੇ ਵਿੱਚ ਇਹ ਗੱਲ ਹੋ ਰਹੀ ਹੈ ਕਿ ਉਹ ਹਾਊਸ ਦੀ ਪ੍ਰਾਪਰਟੀ ਹੈ ਔਰ ਉਹਨੂੰ ਵਰਤਿਆ ਗਿਆ ਬਾਹਰ, ਦੈਟ
ਨਹੀਂ, ਵੈਰੀਫਾਈ ਕਰਨ ਜਿਹੜਾ ਉਹਨਾਂ ਨੇ ਕਰਨਾ ਹੈਗਾ ਉਹਨਾਂ ਨੂੰ, ਉਹ ਜਿਹੜੀ ਗੱਲ ਹੈਗੀ ਦਿੱਲੀ ਵਿਧਾਨ ਸਭਾ ਹੋਈ ਹੈ, ਅਸੀਂ ਗੱਲ ਕਰ ਰਹੇ ਹਾਂ।
ਬਣਦਾ ਕਿਉਂ ਨਹੀਂ ਸੀਗਾ? ਇਹਨਾਂ ਨੇ, ਭਾਜਪਾ ਨੇਤਾ ਅਸ਼ਵਨੀ ਸ਼ਰਮਾ ਨੇ, ਸੁਖਬੀਰ ਬਾਦਲ ਨੇ, ਪ੍ਰਗਟ ਸਿੰਘ ਨੇ ਤੇ ਸੁਖਪਾਲ ਖਹਿਰਾ ਨੇ, ਇਹਨਾਂ ਨੇ ਆਪਣੀ ਆਈਡੀ ਦੇ ਉੱਤੇ AI generated videos ਜਿਹੜੀਆਂ ਪਾਈਆਂ ਹਨ, ਉਹ ਕਦੀ ਵੀ ਨਹੀਂ ਪਾਣੀਆਂ ਚਾਹੀਦੀਆਂ ਸੀ। ਇਹਨਾਂ ਨੂੰ ਚੈੱਕ ਕਰਨਾ ਚਾਹੀਦਾ ਸੀ। ਇਸ ਦੇ ਨਾਲ PUNJAB ਦਾ ਮਾਹੌਲ ਜਿਹੜਾ ਇਹ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਜਿਹਦੇ ਵਿੱਚ ਇਹਨਾਂ ਦਾ ਸਾਥ ਬੀਜੇਪੀ, ਕਾਂਗਰਸ ਸਾਰੇ ਮਿਲ ਕੇ, ਇੱਥੇ ਤੱਕ ਕਿ ਅਕਾਲੀ ਦਲ ਦੇ ਸੁਖਬੀਰ ਬਾਦਲ ਵੀ ਮਿਲ ਕੇ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਵਿੱਚ ਤਾਂ ਕੋਈ ਵਿਰੋਧ ਕਰ ਨਹੀਂ ਪਾ ਰਹੇ, ਕਿਉਂਕਿ ਆਮ ਆਦਮੀ ਪਾਰਟੀ ਪਿਛਲੇ 4 ਸਾਲਾਂ ਤੋਂ ਲੋਕਾਂ ਦੇ ਕੰਮਾਂ ਨੂੰ ਕਰ ਰਹੀ ਆ, ਪਰ ਉਸ ਦੇ ਬਾਵਜੂਦ ਇਹ ਗੁਰੂਆਂ ਦੀ ਬੇਅਦਬੀ ਕਰਵਾ ਕੇ ਜਾਂ ਮਤਲਬ ਉਹਨਾਂ ਦਾ ਨਿਸ਼ਾਨਾ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਲਈ ਇਹ ਆਪਣੇ ਪੇਜਿਸ ਦੇ ਉੱਤੇ ਜਨਰੇਟ ਵੀਡੀਓ AI ਦੇ ਨਾਲ ਜਿਹੜੀਆਂ ਹੋ ਰਹੀਆਂ ਹਨ, ਉਹਨਾਂ ਨੂੰ ਦਿਖਾ ਰਹੇ ਹਨ। ਇਹਦੇ ਨਾਲ PUNJAB ਦਾ ਮਾਹੌਲ ਖਰਾਬ ਕਰਕੇ ਆਮ ਆਦਮੀ ਪਾਰਟੀ ਦੀ ਸਿਰਫ ਬਦਨਾਮੀ ਕਰਨਾ ਚਾਹੁੰਦੇ ਹਨ, ਪਰ ਲੋਕ ਜਾਣਦੇ ਹਨ। ਇਹਨਾਂ ਦੇ ਇਸੇ ਕੰਮ ਕਰਕੇ ਅਸੀਂ ਇਹਦਾ ਘੇਰਾਵ ਕਰ ਰਹੇ ਹਾਂ ਕਿ ਇਹਨਾਂ ਦੇ ਉੱਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।